ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਹਮ ਅਬ ਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੀ ਲੜੀਵਾਰ ਵਿਚਾਰ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਰਹੇ। 100 ਜਿਹੜਾ ਸ਼ਲੋਕ ਉਹ ਹੁਣ ਤੱਕ ਆਪਣਾ ਵਿਚਾਰਿਆ ਗਿਆ। 101 ਨੰਬਰ ਸ਼ਲੋਕ ਜਿਹੜਾ ਹੈ ਉਹਦੇ ਤੋਂ ਆਪਾਂ ਸ਼ੁਰੂ ਕਰਦੇ ਹਾਂ। ਅੱਜ ਪੁੱਛਦੇ ਹਾਂ ਬਾਬਾ ਫਰੀਦ ਕਬੀਰ ਭਗਤ ਕਬੀਰ ਸਾਹਿਬ ਜੀਆਂ ਨੂੰ ਕਿ ਅੱਜ ਸਾਡੇ ਲਈ ਉਪਦੇਸ਼ ਕੀ ਹੈ ਜੀ ਤੁਹਾਡਾ? ਅੱਜ ਸਾਨੂੰ ਕਹਿ ਰਹੇ ਹੈ ਕਿ ਸਰੀਰਕ ਚਿੰਨ੍ਹ ਜਿਹੜੇ ਹੈ, ਸਰੀਰ ਦੇ ਉੱਤੇ ਚਿੰਨ੍ਹ ਧਾਰਨ ਕਰਨੇ, ਕੱਲਾ ਕਹਿੰਦੇ ਇਹਨਾਂ ਦੇ ਨਾਲ ਰੱਬ ਨਹੀਂ ਮਿਲਦਾ। ਜਿਹੜਾ ਸਾਡਾ ਮਨ ਹੈ, ਇਹਨੂੰ ਵਿਕਾਰਾਂ ਵੱਲੋਂ ਰੋਕਣਾ ਪੈਣਾ। ਹਾਂ ਠੀਕ ਹੈ, ਅਸੀਂ ਅੰਮ੍ਰਿਤ ਛਕਣਾ, ਜਿਹੜੇ ਹਿੰਦੂ ਨੇ ਉਹਨਾਂ ਨੇ ਜਨੇਊ ਪਾਉਣਾ ਤੇ ਮੁੰਡਨ ਕਰਾਉਣਾ, ਤੇ ਜਿਹੜੇ ਮੁਸਲਮਾਨ ਨੇ ਉਹਨਾਂ ਨੇ ਸੁੰਨਤ ਕਰਾਉਣੀ ਹੈ। ਉਹਨਾਂ ਆਪੋ ਆਪਣੇ ਧਰਮ ਦੀ ਇੱਕ ਮਰਿਆਦਾ ਹੈ। ਪਰ ਭਗਤ ਕਬੀਰ ਸਾਹਿਬ ਸਾਨੂੰ ਇੱਥੇ ਸਮਝਾ ਰਹੇ ਹੈ, ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੋੜ ਅਜਾਏ। ਭਗਤ ਕਬੀਰ ਸਾਹਿਬ ਕਹਿੰਦੇ ਸਿਰ ਦੇ ਵਾਲ ਕਟਾ ਲੈਣੇ, ਕਹਿੰਦੇ ਇਹਦੇ ਨਾਲ ਰੱਬ ਥੋੜਾ ਮਿਲਦਾ ਹੈ। ਕਹਿੰਦੇ ਮਨ ਦੇ ਉੱਤੋਂ ਜਿਹੜੀ ਵਿਕਾਰਾਂ ਦੀ ਮੈਲ ਲੱਗੀ ਹੈ ਉਹ ਤੇ ਉਤਾਰੀ ਨਹੀਂ। ਸਿਰ ਤੋਂ ਕੇਸ ਉਤਾਰ ਕੇ ਬੰਦਾ ਕਹੇ ਮੈਨੂੰ ਰੱਬ ਮਿਲ ਜੂ, ਕਹਿੰਦੇ ਐ ਥੋੜਾ ਮਿਲਦਾ। ਜਿਵੇਂ ਹਿੰਦੂ ਧਰਮ ਦੇ ਵਿੱਚ ਮੁੰਡਨ ਕਰਾਇਆ ਜਾਂਦਾ ਹੈ, ਸਿਰ ਦੇ ਜਿਹੜੇ ਕੇਸ ਨੇ ਕਿਸੇ ਦੇਵੀ ਦੇਵਤੇ ਦੇ ਜਾ ਕੇ ਉੱਥੇ ਸਾਰੇ ਦੇ ਸਾਰੇ ਜਿਹੜੇ ਕੇਸ ਹੈ ਉਹ ਕਟਵਾ ਦਿੱਤੇ ਜਾਂਦੇ ਆ। ਤੇ ਇੱਥੇ ਭਗਤ ਕਬੀਰ ਸਾਹਿਬ ਸਾਨੂੰ ਇਹੀ ਸਮਝਾ ਰਹੇ ਹੈ ਕਿ ਸਿਰ ਮੁਨਾ ਕੇ ਆਪਣੇ ਆਪ ਨੂੰ ਤੂੰ ਸਾਧ ਸਮਝਦਾ। ਕਹਿੰਦੇ ਆਪਣਾ ਮਨ ਨਹੀਂ ਮੁੰਨਿਆ, ਭਾਵ ਕਿ ਮਨ ਦੇ ਉੱਤੋਂ ਵਿਕਾਰਾਂ ਦੀ ਮੈਲ ਉਤਾਰੀ। ਜੋ ਕਿਛ ਕੀਆ ਸੋ ਮਨ ਕੀਆ, ਕਹਿੰਦੇ ਜਿਹੜਾ ਕੁਝ ਕਰਦਾ ਤੇ ਮਨ ਕਰਦਾ। ਹੁਣ ਚਾਹੇ ਕੇਸ ਰੱਖੇ ਹੋਣ ਚਾਹੇ ਨਾ ਰੱਖੇ ਹੋਣ, ਜੇ ਮਨ ਚੰਗੇ ਪਾਸੇ ਨੂੰ ਤੁਰਨ ਲੱਗ ਗਿਆ ਤਾਂ ਸਰੀਰ ਨੂੰ ਚੰਗੇ ਥਾਂ ਤੇ ਲੈ ਜਾਊਗਾ। ਜੇ ਮਨ ਮਾੜੇ ਪਾਸੇ ਤੁਰਨ ਲੱਗ ਗਿਆ ਤਾਂ ਸਰੀਰ ਨੂੰ ਮਾੜੇ ਥਾਂ ਤੇ ਲੈ ਜਾਊਗਾ। ਇਹ ਤੇ ਮਨ ਦੇ ਪਿੱਛੇ ਤੁਰਨ ਵਾਲਾ ਹੈ ਸਰੀਰ ਤੇ। ਕੰਟਰੋਲ ਜਿਹੜਾ ਸਾਰਾ ਮਨ ਤੇ ਕਰਨਾ ਹੈ। ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੂੰਡ ਅਜਾਏ। ਕਹਿੰਦੇ ਸਾਧ ਆਪਣੇ ਆਪ ਨੂੰ ਕਹਾਉਣ ਲੱਗ ਗਿਆ ਤੂੰ ਕਿ ਮੈਂ ਸਿਰ ਦੇ ਕੇਸ ਕਟਵਾ ਲਏ, ਮੈਂ ਮੁੰਡਨ ਕਰਾ ਲਿਆ, ਮੈਂ ਫਲਾਣੇ ਤੀਰਥ ਤੇ ਰਹਿਣਾ, ਮੈਂ ਫਲਾਣੇ ਤੀਰਥ ਤੇ ਰਹਿਣਾ। ਗੁਰੂ ਸਾਹਿਬ ਕਹਿੰਦੇ ਇਹ ਤੇ ਮੁੰਡਾ ਮੂੰਡ ਅਜਾਏ, ਕਹਿੰਦੇ ਇਹ ਤੇ ਬੇਫਾਇਦਾ ਕਰਾ ਲਿਆ ਤੇ ਕੰਮ। ਅਸਲ ਦੇ ਵਿੱਚ ਮਨ ਨੂੰ ਮਾੜਿਆਂ ਕੰਮਾਂ ਤੋਂ ਰੋਕਣਾ ਸੀ। ਜੇ ਹਿੰਦੂ ਧਰਮ ਚ ਤਾਂ ਗੀਤਾ ਨੂੰ ਪੜ੍ਹੋ, ਰਮਾਇਣ ਪੜ੍ਹੋ, ਮਹਾਭਾਰਤ ਨੂੰ ਪੜ੍ਹ ਲਓ।
ਉਹਨਾਂ ਨੂੰ ਪੜ੍ਹ ਕੇ ਆ ਮਨ ਦੇ ਉੱਤੇ ਕੰਟਰੋਲ ਕਰਨਾ ਸੀ। ਕਿਹਾ ਵੇਖੋ, ਜਿਨ੍ਹਾਂ ਨੇ ਕੁਝ ਮਾੜਾ ਕੀਤਾ ਉਹਨਾਂ ਦੇ ਨਾਲ ਮਾੜਾ ਹੋਇਆ। ਜੇ ਮੁਸਲਮਾਨ ਹੈ ਤਾਂ ਕੁਰਾਨ ਸ਼ਰੀਫ ਪੜ੍ਹ, ਉਹਨੂੰ ਪੜ੍ਹ ਕੇ ਉਹਦੇ ਤੇ ਅਮਲ ਕਰਕੇ ਆਪਣੇ ਮਨ ਤੇ ਕੰਟਰੋਲ ਕਰਨਾ ਸਿੱਖ। ਜੇ ਸਿੱਖ ਹੈ ਨਾ ਤਾਂ ਗੁਰੂ ਸਾਹਿਬ ਸਾਨੂੰ ਕਹਿੰਦੇ ਆ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਿ ਅਸੀਂ ਆਪਣੀ ਕਿਰਤ ਕਰਕੇ, ਆਪਣੇ ਕਰਮਾਂ ਕਰਕੇ ਪਰਮਾਤਮਾ ਤੋਂ ਵਿਛੜ ਗਏ, ਕਿਉਂਕਿ ਅੰਮ੍ਰਿਤ ਤੇ ਛਕ ਲਿਆ। ਗੁਰੂ ਨੇ ਸਾਨੂੰ ਰਸਤਾ ਦੱਸਿਆ ਕਿ ਆਹ ਰਸਤੇ ਤੇ ਤੁਰਨਾ, ਉਹ ਰਸਤੇ ਤੇ ਨਹੀਂ ਤੁਰੇ, ਗਲਤ ਤੁਰ ਪਏ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅਸੀਂ ਬੇਨਤੀ ਕਰੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹ ਕੇ ਕਿ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ ਦਿਓ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਅਸੀਂ ਗੁਰੂ ਦੇ ਅੱਗੇ ਆ ਕੇ ਬੇਨਤੀ ਕਰੀਏ। ਜਦੋਂ ਬੇਨਤੀਆਂ ਕਰਦੇ ਰਵਾਂਗੇ, ਕਰਦੇ ਰਵਾਂਗੇ, ਫਿਰ ਜਿਹੜਾ ਮਨ ਹੈ ਨਾ ਉਹ ਗੁਰੂ ਦੇ ਪਿੱਛੇ ਪਿੱਛੇ ਤੁਰਨ ਲੱਗ ਪੈਣਾ। ਉਹ ਗੁਰੂ ਦੇ ਪਿੱਛੇ ਪਿੱਛੇ ਮਨ ਨੇ ਤੁਰ ਪੈਣਾ ਬਸ। ਫਿਰ ਜਦੋਂ ਗੁਰੂ ਦੇ ਪਿੱਛੇ ਪਿੱਛੇ ਮਨ ਤੁਰਨ ਲੱਗ ਗਿਆ ਨਾ, ਤੁਰਦਾ ਗਿਆ ਮਨ ਪਿੱਛੇ ਪਿੱਛੇ ਗੁਰੂ ਦੇ, ਤੁਰਦਾ ਗਿਆ, ਤੁਰਦਾ ਗਿਆ। ਇੱਕ ਦਿਨ ਮਨ ਜਿਹੜਾ ਉਹ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਣਾ, ਮਿਲ ਜਾਣਾ, ਇੱਕ ਮਿੱਕ ਹੋ ਜਾਣਾ। ਫਿਰ ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਰਾਮ ਨਾ ਛੋਡੀਐ ਤਨ ਧਨ ਜਾਏ ਤਾਂ ਜਾਓ, ਚਰਨ ਕਮਲ ਚਿਤ ਵੇਦਿਆ ਰਾਮੈ ਨਾਮ ਸਮਾਓ। ਭਗਤ ਕਬੀਰ ਸਾਹਿਬ ਕਹਿੰਦੇ ਰਾਮ ਨਾ ਛੋਡੀਐ, ਕਹਿੰਦੇ ਪ੍ਰਮਾਤਮਾ ਦਾ ਨਾਮ ਨਾ ਛੱਡਿਓ, ਤਨ ਧਨ ਜਾਏ ਤਾਂ ਜਾਓ। ਕਹਿੰਦੇ ਤਨ ਜਾਂਦਾ ਜਾਵੇ, ਧਨ ਜਾਂਦਾ ਤਾਂ ਜਾਵੇ, ਕਹਿੰਦੇ ਫਿਕਰ ਨਾ ਕਰੀ। ਹੁਣ ਤਨ ਨੇ ਇੱਕ ਦਿਨ ਜਾਣਾ ਹੀ ਹੈ, ਆ ਤਨ ਜਿਹੜਾ ਨਾ, ਤਨ ਇਹਨੇ ਦੇ ਇੱਕ ਦਿਨ ਜਾਣਾ ਹੀ ਹੈ। ਬਾਬਾ ਫਰੀਦ ਸਾਹਿਬ ਵੀ ਕਹਿੰਦੇ ਆ, ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡੈ ਕਾਗ, ਅਜੇ ਸੋ ਰੱਬ ਨਾ ਬਹੁੜਿਓ ਦੇਖ ਬੰਦੇ ਕੇ ਭਾਗ। ਇੱਕ ਦਿਨ ਤੇ ਜਾਣਾ ਹੀ ਹੈ। ਕਹਿੰਦੇ ਤਨ ਸੁੱਕ ਕੇ ਪਿੰਜਰਾ ਬਣ ਗਿਆ, ਪਰ ਅਜੇ ਤੱਕ ਕਹਿੰਦੇ ਰੱਬ ਨਹੀਂ ਮਿਲਿਆ। ਪਰ ਜਿਨ੍ਹਾਂ ਨੂੰ ਕਹਿੰਦੇ ਪ੍ਰਮਾਤਮਾ ਮਿਲ ਜਾਂਦਾ ਨਾ, ਚਾਹੇ ਆਪਾਂ ਇਹ ਕਹਿ ਲਈਏ ਕਿ ਅਜੇ ਤੱਕ ਮਿਲਿਆ ਨਹੀਂ, ਪਰ ਉਹਨੂੰ ਜਪਣਾ ਨਾ ਛੱਡੋ। ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਏ ਤਾਂ ਜਾਓ। ਕਹਿੰਦੇ ਜਾਂਦਾ ਜਾਣ ਦੇ, ਪਰਮਾਤਮਾ ਦੇ ਨਾਮ ਕਰਕੇ ਧਨ ਜਾਂਦਾ ਜਾਣ ਦੇ, ਪਰਮਾਤਮਾ ਦੇ ਨਾਮ ਕਰਕੇ ਤਨ ਜਾਂਦਾ ਤੇ ਜਾਣ ਦੇ। ਕਹਿੰਦੇ ਤੇ ਊਂ ਵੀ ਜਾਣਾ ਹੈ। ਗੁਰੂ ਸਾਹਿਬ ਨੇ ਗੁਰਬਾਣੀ ਚ ਕਿਹਾ, ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਕਹਿੰਦੇ ਤੇ ਚਾਰ ਕੁ ਦਿਨਾਂ ਦੀ ਨੇ, ਸਭ ਖਤਮ ਹੋ ਜਾਣਾ ਇੱਕ ਦਿਨ ਕਹਿੰਦੇ। ਪਰ ਜੇ ਪਰਮਾਤਮਾ ਦਾ ਨਾਮ ਸਿਮਰ ਲਿਆ ਨਾ, ਉਹਦੇ ਵਿੱਚ ਅਭੇਦ ਹੋ ਗਿਆ, ਇੱਕਮਿਕ ਹੋ ਗਿਆ, ਕਹਿੰਦੇ ਫਿਰ ਹੋਣਾ ਕੀ ਹੈ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਈ। ਕਹਿੰਦੇ ਉਹ ਸਾਰਾ ਕੁਝ ਤੇਰੇ ਮਗਰ ਮਗਰ ਚੱਲਣਾ ਫਿਰ, ਜਿਹੜਾ ਤੇਰੇ ਤੋਂ ਖਤਮ ਹੋ ਜਾਣਾ ਨਾ ਇੱਕ ਦਿਨ ਬਾਅਦ ਚ, ਕਹਿੰਦੇ ਫਿਰ ਪ੍ਰਮਾਤਮਾ ਨੇ ਤੇਰੇ ਮਗਰ ਮਗਰ ਤੋਰ ਦੇਣਾ ਸਾਰਾ ਕੁਝ। ਨੌ ਨਿਧੀਆਂ 18 ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਕਹਿੰਦੇ ਉਹਨਾਂ ਦੇ ਮਗਰ ਮਗਰ ਤੁਰਨਾ ਸਾਰਾ ਕੁਝ ਫਿਰ। ਚਰਨ ਕਮਲ ਚਿਤ ਬੇਧਿਆ, ਰਾਮੈ ਨਾਮ ਸਮਾਓ। ਪਰ ਕਹਿੰਦੇ ਮਨ ਜਿਹੜਾ ਪਰਮਾਤਮਾ ਦੇ ਨਾਲ ਬੰਨਿਆ ਗਿਆ, ਪਰਮਾਤਮਾ ਦੇ ਸ਼ਬਦ ਦੇ ਵਿੱਚ ਬਿਲਕੁਲ ਜੁੜ ਗਿਆ ਮਨ। ਚਰਨ ਕਮਲ ਚਿਤ ਬੇਧਿਆ, ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਆ ਮਨ ਬੰਨਿਆ ਗਿਆ। ਰਾਮੈ ਨਾਮ ਸਮਾਓ। ਕਹਿੰਦੇ ਉਹ ਪਰਮਾਤਮਾ ਦੇ ਨਾਮ ਦੇ ਵਿੱਚ ਸਮਾ ਗਿਆ, ਵਿੱਚੇ ਸਮਾ ਗਿਆ। ਸਮਾਉਣਾ ਕੀ ਹੁੰਦਾ? ਪਾਣੀ ਦੀ ਬਾਲਟੀ ਅੱਧੀ ਹੋਵੇ, ਉਹਦੇ ਵਿੱਚ ਹੋਰ ਪਾਣੀ ਲਿਆ ਕੇ ਪਾ ਦਿਓ, ਵਿੱਚੇ ਸਮਾ ਗਿਆ, ਉਹਦੇ ਵਿੱਚੇ ਖਤਮ। ਦੁੱਧ ਦੀ ਬਾਲਟੀ ਹੋਵੇ ਅੱਧੀ, ਉਹਦੇ ਵਿੱਚ ਪਾਣੀ ਪਾ ਦਿਓ, ਵਿੱਚੇ ਸਮਾ ਗਿਆ ਦੁੱਧ ਪਾਣੀ। ਧਰਤੀ ਦੇ ਉੱਤੇ ਪਾਣੀ ਡੋਲ ਦਿਓ, ਧਰਤੀ ਦੇ ਵਿੱਚ ਸਮਾ ਗਿਆ।
ਇਸੇ ਤਰ੍ਹਾਂ ਪਰਮਾਤਮਾ ਦੇ ਵਿੱਚ ਅਸੀਂ ਸਮਾਉਣਾ ਹੈ, ਇੱਕ ਮਿੱਕ ਹੋਣਾ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਧਰਤੀ ਤੇ ਆਉਂਦੀਆਂ ਨਾ, ਤੇ ਸ਼ਾਮ ਨੂੰ ਸੂਰਜ ਦੇ ਵਿੱਚ ਹੀ ਸਮਾ ਜਾਂਦੀਆਂ। ਪਾਣੀ ਪਾਣੀ ਦੇ ਵਿੱਚ ਸਮਾ ਜਾਣਾ। ਇਸੇ ਤਰ੍ਹਾਂ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਐ ਕਿ ਜਿਹੜਾ ਚਿੱਤ ਹੈ, ਜਿਹੜਾ ਮਨ ਹੈ, ਉਹ ਪਰਮਾਤਮਾ ਦੇ ਨਾਲ ਬੰਨਿਆ ਗਿਆ ਤੇ ਪਰਮਾਤਮਾ ਦੇ ਨਾਮ ਦੇ ਵਿੱਚ ਉਹ ਜਿਹੜਾ ਮਨ ਹੈ ਉਹ ਸਮਾ ਗਿਆ ਨਾਮ ਦੇ ਵਿੱਚ। ਜਦੋਂ ਪਰਮਾਤਮਾ ਦੇ ਨਾਮ ਦੇ ਵਿੱਚ ਅਸੀਂ ਅਭੇਦ ਹੋ ਜਾਂਗੇ, ਫਿਰ ਵੱਖਰਾ ਨਹੀਂ ਰਹਿਣਾ ਕੁਝ, ਫਿਰ ਵੱਖਰਾ ਕੁਝ ਰਹਿਣਾ ਨਹੀਂ, ਇੱਕ ਮਿੱਕ ਹੋ ਜਾਵਾਂਗੇ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ। ਕਹਿੰਦੇ ਹੁਣ ਕੋਈ ਵਜਾਉਣ ਵਾਸਤੇ ਸਾਡੇ ਕੋਲ ਸਰੰਗੀ ਹੋਵੇ, ਰਬਾਬ ਹੋਵੇ, ਕਹਿੰਦੇ ਉਹ ਤਾਂ ਵੱਜੂ ਜੇ ਉਹਦੇ ਤੇ ਤਾਰ ਚੜੀ ਹੋਈ ਹੈ। ਕਹਿੰਦੇ ਜੇ ਤਾਰ ਟੁੱਟ ਗਈ ਤਾਂ ਉਹ ਵੱਜਣੀ ਨਹੀਂ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਐ ਕਿ ਆ ਜਿਹੜਾ ਸਾਡਾ ਸਰੀਰ ਹੈ ਨਾ, ਪਰਮਾਤਮਾ ਦੇ ਨਾਲੋਂ ਜਦੋਂ ਖੁੰਝ ਗਿਆ, ਜਿਹਦੇ ਸਰੀਰ ਦੇ ਵਿੱਚੋਂ ਜਿੰਦ ਨਿਕਲ ਗਈ, ਕਹਿੰਦੇ ਸਰੀਰ ਪਿਆ ਹੋਣਾ ਪਰ ਹੁਣ ਵਜਾਉਣ ਵਾਲਾ ਉਹਦੇ ਅੰਦਰ ਨਹੀਂ ਹੈ, ਭਾਵ ਕਿ ਤਾਰ ਟੁੱਟ ਗਈ, ਤਾਰ ਟੁੱਟ ਗਈ। ਕਬੀਰ ਜੋ ਹਮ ਜੰਤ ਵਜਾਵਤੇ ਟੂਟ ਗਈ ਸਭ ਤਾਰ। ਕਹਿੰਦੇ ਸਰੀਰਕ ਮੋਹ ਦੀਆਂ ਜਿਹੜੀਆਂ ਤਾਰਾਂ ਸੀ ਨਾ, ਜਿਹੜੀਆਂ ਤੰਦਾਂ ਸੀ ਮੋਹ ਦੀਆਂ, ਉਹ ਟੁੱਟ ਗਈਆਂ। ਜਦੋਂ ਤੰਦਾਂ ਟੁੱਟ ਗਈਆਂ, ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਨ ਹਾਰ।
ਕਹਿੰਦੇ ਫਿਰ ਕੋਈ ਜ਼ੋਰ ਨਹੀਂ ਪਾ ਸਕਦਾ। ਕਿਆ ਕਰੇ ਜੰਤ ਵਿਚਾਰਾ, ਕਿਆ ਕਰੇ। ਕਹਿੰਦੇ ਨਾਮ ਦੀ ਜਿਹੜੀ ਬਰਕਤ ਸੀ ਉਹਦੇ ਨਾਲ ਹੀ ਸਰੀਰਕ ਮੋਹ ਉਹ ਟੁੱਟ ਗਿਆ, ਮਾਤ ਪੈ ਗਈ। ਸਰੀਰਕ ਮੋਹ ਤਾਂ ਕਿਤੇ ਰਿਹਾ, ਉਹ ਮਨ ਹੀ ਨਹੀਂ ਰਿਹਾ। ਸਰੀਰ ਦਾ ਜਿਹੜਾ ਮੋਹ ਦਾ ਬਾਜਾ ਸੀ, ਵੱਜ ਰਿਹਾ ਸੀ, ਉਹ ਟੁੱਟ ਗਿਆ ਬਸ। ਜੰਤ ਵਿਚਾਰਾ ਕਿਆ ਕਰੇ, ਚੱਲੇ ਵਜਾਵਣ ਹਾਰ। ਕਹਿੰਦੇ ਉਹ ਢੋਲ ਬਾਜਿਆਂ ਨੂੰ ਵਜਾਉਣ ਵਾਲਾ ਜਿਹੜਾ ਸੀ, ਜੋ ਮਨ ਸੀ, ਭਾਵ ਕਿ ਜਦੋਂ ਮੌਤ ਹੋ ਜਾਂਦੀ ਹੈ ਮਨ ਕਿੱਥੇ ਰਹਿੰਦਾ ਫਿਰ ਵਜਾਉਣ ਵਾਲਾ? ਸਰੀਰ ਤੇ ਪਿਆ ਨਾ, ਸਰੀਰ ਤੇ ਪਿਆ, ਪਰ ਤਾਰਾਂ ਟੁੱਟ ਗਈਆਂ। ਤਾਰਾਂ ਜਿਹੜੀਆਂ ਸੀ ਉਹ ਟੁੱਟ ਗਈਆਂ। ਹੁਣ ਆਵਾਜ਼ ਨਿਕਲ ਰਹੀ ਹੈ ਨਾ, ਹੱਥ ਪੈਰ ਹੱਲ ਰਹੇ ਨੇ ਨਾ, ਅੱਖਾਂ ਵੇਖਦੀਆਂ ਨੇ ਨਾ, ਕੰਨ ਸੁਣਦੇ ਨੇ, ਚਮੜੀ ਨੂੰ ਸਪਰਸ਼ ਹੋਏ ਤੋਂ ਪਤਾ ਲੱਗਦਾ, ਫਿਰ ਨਹੀਂ ਕੁਝ ਪਤਾ ਲੱਗਣਾ ਜਦੋਂ ਤਾਰ ਟੁੱਟ ਗਈ। ਭਾਵ ਕਿ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ ਅਸੀਂ, ਪਰਮਾਤਮਾ ਦੇ ਨਾਲ ਬਸ ਕਨੈਕਸ਼ਨ ਹੈ, ਉਹਦੇ ਚ ਅਭੇਦ ਨਹੀਂ ਹੋਈ। ਅਭੇਦ ਹੋਣ ਵਾਸਤੇ ਗੁਰੂ ਸਾਹਿਬ ਦੀ ਬਾਣੀ ਜਿਹੜੀ ਹੈ, ਜਦੋਂ ਉਹਨੂੰ ਸਿਮਰਦੇ ਰਵਾਂਗੇ, ਸਿਮਰਦੇ ਰਵਾਂਗੇ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਏ, ਜਤ ਕਤ ਮੋਹਿ ਰਖਵਾਲੇ। ਬਸ ਕਹਿੰਦੇ ਫੇਰ ਉਦੋਂ ਅਭੇਦ ਹੋਣਾ ਹੁੰਦਾ। ਹੁਣ ਬਸ ਅਸੀਂ ਸਾਡਾ ਉਹਦੇ ਨਾਲ ਕਨੈਕਸ਼ਨ ਹੈ, ਜਿੱਦੇ ਉਹ ਕਨੈਕਸ਼ਨ ਟੁੱਟ ਗਿਆ ਉਹਦੇ ਤਾਰ ਵੱਜਣੀ ਬੰਦ ਹੋ ਜਾਣੀ, ਤਾਰ ਟੁੱਟ ਗਈ ਜਿੱਦੇ ਰਬਾਬ ਵੱਜਣੀ ਬੰਦ ਹੋ ਜਾਣੀ, ਫਿਰ ਨਹੀਂ ਵੱਜਣੀ। ਕਬੀਰ ਮਾਏ ਮੁੰਡੋ ਤੇ ਗੁਰੂ ਕੀ, ਜਾਤੇ ਭਰਮ ਨਾ ਜਾਏ। ਆਪ ਡੁੱਬੇ ਚਹੁ ਵੇਦ ਮੈਂ, ਚੇਲੇ ਦੀਏ ਬਹਾਏ।
ਭਗਤ ਕਬੀਰ ਸਾਹਿਬ ਕਹਿੰਦੇ, ਜਿਹੜੇ ਮੈਨੂੰ ਪਰਮਾਤਮਾ ਦੇ ਵਿੱਚ ਨਾਮ ਦੇ ਵਿੱਚ ਜੁੜਨ ਤੋਂ ਹੋੜਦਾ ਰਿਹਾ ਨਾ, ਆਪਣੇ ਵੇਦ ਆਦਿਕ ਕਰਮ, ਉਹ ਪੁਸਤਕਾਂ ਦੇ ਕਰਮ ਕਾਂਡਾਂ ਦਾ ਢੋਲ ਵਜਾ ਕੇ ਕਿ ਮੇਰਾ ਗੁਰੂ ਪੁਰੋਹਿਤ ਬਣਨਾ ਚਾਹੁੰਦਾ ਜਿਹੜਾ ਪੰਡਤ, ਪੰਡਤਾਂ ਦੀ ਗੱਲ ਕਰਦੇ ਆ। ਭਗਤ ਕਬੀਰ ਸਾਹਿਬ ਕਹਿੰਦੇ ਜਿਹੜਾ ਬੰਦਾ ਜਿਹਦਾ ਆਪਣਾ ਤਾਂ ਭਰਮ ਨਹੀਂ ਦੂਰ ਹੋਇਆ, ਜਿਵੇਂ ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ ਆ ਨਾ ਇੱਕ ਥਾਂ ਤੇ ਕਿ ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਕਹਿੰਦੇ ਆਪਣਾ ਜੇ ਦਿਲ ਦਾ ਫਿਕਰ, ਆਪਣੇ ਅੰਦਰ ਦਾ ਡਰ, ਆਪਣੇ ਅੰਦਰ ਦਾ ਸਹਿਮ ਉਹ ਤੇ ਦੂਰ ਨਹੀਂ ਹੋਇਆ, ਤੇ ਅਸੀਂ ਦੂਜਿਆਂ ਨੂੰ ਕਹਿੰਦੇ ਆ ਜਾ ਤੈਨੂੰ ਮੈਂ ਜੋੜਦਾ ਰੱਬ ਦੇ ਨਾਲ। ਕਹਿੰਦੇ ਜਿਹੜੇ ਇਸ ਤਰ੍ਹਾਂ ਦੇ ਆ ਨਾ, ਜਿਹੜੇ ਸਾਨੂੰ ਲੁੱਟਣ ਤੇ ਤੁਲੇ ਹੋਏ ਆ, ਜਿਹੜੇ ਆਪੇ ਗੁਰੂ ਬਣੇ ਹੋਏ ਆ, ਜਿਹੜੇ ਆਪੇ ਗੁਰੂ ਬਣੇ ਹੋਏ ਆ, ਕਈਆਂ ਨੂੰ ਨਾ ਘਰ 'ਚ ਕੋਈ ਪੁੱਛਦਾ ਨਹੀਂ, ਘਰ 'ਚੋਂ ਬੇਦਖਲ ਕਰਤੇ, ਫਿਰ ਉਹ ਪਿੰਡ ਛੱਡ ਕੇ, ਆਪਣਾ ਇਲਾਕਾ ਛੱਡ ਕੇ, ਆਪਣਾ ਜ਼ਿਲ੍ਹਾ ਛੱਡ ਕੇ ਕਿਤੇ ਜਾ ਕੇ ਢੋਂਗ ਬਣਾ ਕੇ, ਸਾਧੂਆਂ ਵਾਲੇ ਕੱਪੜੇ ਪਾ ਕੇ ਕਿਸੇ ਧਾਰਮਿਕ ਸਥਾਨ ਤੇ ਬੈਠ ਜਾਂਦੇ ਆ। ਉਹ ਧਾਰਮਿਕ ਸਥਾਨ ਤੇ ਬੈਠਦੇ ਆ ਤੇ ਉੱਥੇ ਉਹ ਗੁਰੂ ਬਣ ਕੇ ਬਹਿ ਜਾਂਦੇ ਆ। ਤੇ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਮਾਏ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ। ਕਹਿੰਦੇ ਇਸ ਤਰ੍ਹਾਂ ਦੇ ਗੁਰੂ ਦੀ ਤੇ ਮਾਂ ਦਾ ਸਿਰ ਮੁੰਨ ਦਿਓ। ਕਹਿੰਦੇ ਭਾਵ ਕਿ ਜਿਹੜੀ ਸਾਡੀ ਮੱਤ ਹੈ ਨਾ, ਸਾਡੀ ਮੱਤ ਨੂੰ ਕਹਿ ਰਹੇ ਆ। ਕਹਿੰਦੇ ਜਿਹੜੀ ਸਾਡੀ ਮੱਤ, ਸਾਡੀ ਮਾਂ, ਕਹਿੰਦੇ ਉਹਨੂੰ ਉਹਦਾ ਸਿਰ ਮੁੰਨ ਦਿਓ। ਕਬੀਰ ਮਾਏ ਮੁੰਡੋ ਤੇ ਗੁਰੂ ਕੀ ਜਾਤ ਤੇ ਭਰਮ ਨਾ ਜਾਏ। ਜੇ ਭਰਮੇ ਨਹੀਂ ਦੂਰ ਹੋਇਆ, ਕਹਿੰਦੇ ਉਹਦੇ ਨਾਲ ਜੁੜਨ ਦਾ ਕੀ ਫਾਇਦਾ, ਉਹਦੇ ਨਾਲ ਕੋਈ ਫਾਇਦਾ ਨਹੀਂ।
ਆਪ ਡੁੱਬੇ ਚਹੁ ਵੇਦ ਮਹਿ, ਚੇਲੇ ਦੀਏ ਬਹਾਏ।
ਕਹਿੰਦੇ ਜਿਹੜੇ ਇਸ ਤਰ੍ਹਾਂ ਦੇ ਗੁਰੂ ਹੁੰਦੇ ਆ ਨਾ, ਜਿਹੜੇ ਇਸ ਤਰ੍ਹਾਂ ਦੇ ਗੁਰੂ ਹੁੰਦੇ ਆ, ਉਹ ਤੇ ਆਪ ਤੇ ਡੁੱਬਦੇ ਆ ਭਵ ਸਾਗਰ ਦੇ ਵਿੱਚ। ਕਹਿੰਦੇ ਜਿਹੜੇ ਉਹਨਾਂ ਦੇ ਚੇਲੇ ਚਾਟੜੇ ਹੁੰਦੇ ਆ, ਉਹ ਵੀ ਡੁੱਬ ਜਾਂਦੇ ਆ। ਕਿਉਂ? ਕਿਉਂਕਿ ਉਹਨੂੰ ਸਮਝੀ ਜਾਂਦੇ ਕਿ ਇਹ ਤੇ ਰੱਬ ਹੈ।
ਸਮਝੀ ਜਾਂਦੇ ਕਿ ਇਹ ਤੇ ਰੱਬ ਹੈ, ਉਹ ਆਪ ਡੁੱਬਿਆ ਹੁੰਦਾ, ਉਹਨੂੰ ਆਪ ਕੱਖ ਨਹੀਂ ਆਉਂਦਾ। ਉਹ ਕਹੀ ਜਾਂਦਾ ਮੈਂ ਗੁਰੂ ਆ ਇਹਨਾਂ ਦਾ, ਇਹ ਮੇਰੇ ਚੇਲੇ ਨੇ। ਉਹ ਕਹੀ ਜਾਂਦੇ ਆ ਅਸੀਂ ਇਹਦੇ ਨਾਲ ਲੱਗ ਕੇ ਅਸੀਂ ਤਰ ਗਏ, ਪਰ ਪਤਾ ਉਦੇ ਲੱਗਣਾ ਜਿੱਦੇ ਉਹਨਾਂ ਦਾ ਪਾਜ ਉਘੜ ਗਿਆ ਲੋਕਾਂ 'ਚ। ਕਿਤੇ ਢੋਂਗੀ ਸੀ, ਬਥੇਰੇ ਆ ਨਾ ਹੁਣ ਜਿਹੜੇ ਆਪਣੇ ਆਪ ਨੂੰ ਗੁਰੂ ਬਣੇ ਫਿਰਦੇ ਸੀ ਤੇ ਗੁਰੂਆਂ ਦੀਆਂ ਨਕਲਾਂ ਵੀ ਕਰਦੇ ਸੀ, ਅੱਜ ਕਿੱਥੇ ਆ ਉਹ? ਅੱਜ ਜੇਲ੍ਹਾਂ 'ਚ ਧੱਕੇ ਖਾ ਰਹੇ ਆ। ਕਿੰਨੇ ਨੇ, ਇੱਕ ਨਹੀਂ, ਗਿਣਤੀ ਨਹੀਂ ਹੋ ਸਕਦੀ ਉਂਗਲਾਂ ਤੇ, ਇੰਨੇ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਧੱਕੇ ਖਾ ਰਹੇ ਆ। ਤੁਲਨਾ ਕਰਦੇ ਆ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਤੇ ਗਏ ਸੀ ਜੇਲ੍ਹ 'ਚ। ਗੁਰੂ ਨਾਨਕ ਦੇ ਤੇ ਜਿਹੜੇ ਉਹਨਾਂ ਦੇ ਨਾਲ ਰਹਿਣ ਵਾਲੇ ਸੀ ਨਾ ਸਿੱਖ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਰਹਿਣ ਵਾਲੇ ਜਿਹੜੇ ਸਿੱਖ ਸੀ, ਉਹਨਾਂ ਦੀ ਵੀ ਰੀਸ ਨਹੀਂ ਕਰ ਸਕਦੇ। ਗੁਰੂ ਨਾਨਕ ਸਾਹਿਬ ਦੀ ਕਿੱਥੋਂ ਰੀਸ ਕਰਨਗੇ? ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿੱਥੋਂ ਰੀਸ ਕਰਨਗੇ? ਉਹਨਾਂ ਦੇ ਨਾਲ ਰਹਿਣ ਵਾਲਿਆਂ ਦੀ ਵੀ ਰੀਸ ਨਹੀਂ ਹੁੰਦੀ। ਆਪਣੇ ਆਪ ਨੂੰ ਕਹਿਣਾ ਕਿ ਅਸੀਂ ਗੁਰੂ ਆ, ਤੇ ਭਗਤ ਕਬੀਰ ਸਾਹਿਬ ਕਹਿੰਦੇ ਆਪ ਡੁੱਬੇ ਚਉ ਵੇਦ ਮੈਂ ਚੇਲੇ ਦੀਏ ਵਹਾਏ। ਕਹਿੰਦੇ ਚੇਲੇ ਵੀ ਡੁੱਬੇ ਪਏ ਐ, ਅਜੇ ਉਹਨਾਂ ਨੂੰ ਲੱਗਦਾ ਕਿ ਅਸੀਂ ਪਾਰ ਹੋਵਾਂਗੇ, ਪਰ ਜਿੱਦੇ ਸਮੁੰਦਰ ਦੇ ਬਿਲਕੁਲ ਸੈਂਟਰ 'ਚ ਵਾਗੇ ਨਾ, ਉਹਦੇ ਨਾ ਫਿਰ ਉਧਰ ਦੇ ਨਾ ਉਧਰ ਦੇ, ਕਿਧਰੇ ਦੇ ਵੀ ਨਹੀਂ ਬਣਨੇ ਫਿਰ, ਕਿਉਂਕਿ ਬਿਲਕੁਲ ਵਿਚਕਾਰ ਜਾ ਕੇ ਉਹਨੇ ਛੱਡ ਦੇਣਾ। ਚੇਲੇ ਦੀਏ ਵਹਾਏ, ਕਹਿੰਦੇ ਆਪ ਤੇ ਡੁੱਬੇ ਐ ਤੇ ਚੇਲਿਆਂ ਨੂੰ ਵੀ ਡੋਬ ਦੇਣਾ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਈ, ਪ੍ਰਗਟ ਭਏ ਨਿਧਾਨ ਸਭ ਜਬ ਪੁੱਛੇ ਧਰਮ ਰਾਏ।
ਕਈ ਬੰਦੇ ਐਸੇ ਹੁੰਦੇ ਆ ਜੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਸਾਧੂ ਬਣ ਗਏ, ਜਿਨ੍ਹਾਂ ਨੇ ਧੋਤੀਆਂ ਲਾ ਲੀਆਂ, ਮਾਲਾ ਪਾ ਲੀਆਂ, ਪੂਜਾ ਕਰਨ ਲੱਗੇ, ਤੇ ਹੈ ਅੰਦਰ ਵਿਕਾਰੀ ਨੇ, ਅੰਦਰੋਂ ਵਿਕਾਰ ਨੇ। ਕਬੀਰ ਜੇਤੇ ਪਾਪ ਕੀਏ, ਕਹਿੰਦੇ ਉਹ ਵਿਕਾਰੀ ਬੰਦੇ ਪਾਪ ਬੜੇ ਕਰਦੇ ਆ। ਲੋਕਾਂ ਨੂੰ ਦਿਖਾਉਣ ਵਾਸਤੇ ਉਹ ਤਿਲਕ ਵੀ ਲਾ ਲੈਂਦੇ ਆ, ਮਾਲਾ ਵੀ ਪਾ ਲੈਂਦੇ ਆ, ਧੋਤੀ ਵੀ ਲਾ ਲੈਂਦੇ ਆ, ਪੂਜਾ ਵੀ ਕਰਦੇ ਆ, ਕਹਿੰਦੇ ਰਾਖੇ ਤਲੇ ਦੁਰਾਏ, ਕਹਿੰਦੇ ਜਿਹੜੇ ਪਾਪ ਕੀਤੇ ਉਹਨਾਂ ਨੂੰ ਛੁਪਾ ਕੇ ਰੱਖਦੇ ਆ। ਹੁਣ ਜਿਹੜਾ ਬੰਦਾ ਕੋਈ ਪਾਪ ਕਰਦਾ ਹੈ ਉਹ ਦੱਸਦਾ ਥੋੜੋ ਹੈ, ਪਰ ਕਹਿੰਦੇ ਪ੍ਰਗਟ ਭਏ ਨਿਧਾਨ ਸਭ ਜਬ ਪੁੱਛੈ ਧਰਮ ਰਾਏ। ਕਹਿੰਦੇ ਉਹ ਜਿੱਦੇ ਆਖਰ ਨੂੰ ਫਿਰ ਪ੍ਰਗਟ ਹੋ ਗਏ ਨਾ ਸਾਰੇ, ਕਦੋਂ? ਜਦੋਂ ਧਰਮ ਰਾਏ ਦੀ ਕਚਹਿਰੀ ਦੇ ਵਿੱਚ ਜਾ ਕੇ ਹਿਸਾਬ ਕਿਤਾਬ ਹੋਣਾ। ਹੁਣ ਧਰਮ ਰਾਏ ਦੀ ਕਚਹਿਰੀ ਕੋਲੇ ਤੇ ਜਦੋਂ ਹਿਸਾਬ ਕਿਤਾਬ ਹੋਣਾ, ਉਹ ਤੇ ਵੱਖਰੀ ਗੱਲ ਹੈ, ਪਰ ਜਿੱਤੇ ਜੱਜਾਂ ਦੇ ਮੂਹਰੇ ਜਾ ਕੇ ਵੀ ਉਹ ਪਾਜ ਉਘੜ ਗਿਆ ਨਾ ਕਿ ਹਾਂ ਮੈਂ ਕੀਤਾ। ਜਿਹੜੇ ਪਾਪ ਕੀਤੇ ਸੀ ਉਹ ਜੱਜਾਂ ਦੇ ਮੂਹਰੇ ਜਾ ਕੇ ਵੀ ਥਰ ਥਰ ਕੰਬਦਿਆਂ ਨੇ ਫਿਰ ਕਿਹਾ, ਜਿੰਨੇ ਲੁਕੋ ਕੇ ਰੱਖੇ ਸੀ ਸਾਰੇ ਸਾਹਮਣੇ ਆ ਗਏ। ਉਹ ਤੇ ਆਉਣੇ ਹੀ ਹੈ ਜੀ ਸਾਹਮਣੇ। ਜੇ ਜੱਜਾਂ ਦੇ ਸਾਹਮਣੇ ਨਹੀਂ ਆਉਂਦੇ ਤਾਂ ਧਰਮਰਾਜ ਦੇ ਸਾਹਮਣੇ ਆਉਣੇ। ਉਹ ਤੇ ਇੱਕ ਨਾ ਇੱਕ ਦਿਨ ਆਖਰ ਨੂੰ ਕਹਿੰਦੇ ਉਹ ਸਾਰਾ ਕੁਝ ਪ੍ਰਗਟ ਹੋ ਜਾਣਾ। ਚਾਹੇ ਕਹਿੰਦੇ ਤੁਸੀਂ ਪਾਪ ਜਿਹੜਾ ਉਹ ਖੂਹ ਦੇ ਵਿੱਚ ਵੜ ਕੇ ਕਰ ਲੋ, ਕਹਿੰਦੇ ਖੂਹ ਦੇ ਵਿੱਚੋਂ ਵੀ ਪਤਾ ਲੱਗ ਜਾਂਦਾ ਪਾਪ ਜਿਹੜਾ। ਕਦੇ ਪਾਪ ਲੁਕੇ ਨਹੀਂ ਰਹਿੰਦੇ। ਸਿਆਣੇ ਲੋਕਾਂ ਨੇ ਆਖਿਆ, ਕਹਿੰਦੇ ਕੰਧਾਂ ਦੇ ਵੀ ਕੰਨ ਹੁੰਦੇ ਐ, ਕੰਧਾਂ ਦੇ ਵੀ ਕੰਨ ਹੁੰਦੇ, ਪਤਾ ਲੱਗ ਜਾਂਦਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਜੇਤੇ ਪਾਪ ਕੀਏ, ਜਿੰਨੇ ਮਰਜ਼ੀ ਪਾਪ ਕਰ ਲੈ, ਰਾਖੇ ਤਲੇ ਦੁਰਾਏ। ਕਹਿੰਦੇ ਜਿੰਨਾ ਮਰਜ਼ੀ ਤੂੰ ਵੱਡਾ ਹੋ ਕੇ ਨਾ ਉਹਨਾਂ ਨੂੰ ਛੁਪਾ ਕੇ ਰੱਖ ਲੈ, ਪਰ ਕਹਿੰਦੇ ਪ੍ਰਗਟ ਭਏ ਨਿਧਾਨ ਸਭ, ਇੱਕ ਨਾ ਇੱਕ ਦਿਨ ਆਖਰ ਨੂੰ ਪ੍ਰਗਟ ਹੋਏ ਜਾਣਗੇ, ਨੰਗੇ ਤੇ ਹੋਏ ਜਾਣਗੇ। ਜਬ ਪੁੱਛੈ ਧਰਮ ਰਾਏ, ਕਹਿੰਦੇ ਫਿਰ ਉੱਥੇ ਕੀ ਮੂੰਹ ਲੁਕੋਏਗਾ? ਉੱਥੇ ਤੇ ਫਿਰ ਔਖਾ ਹੋਣਾ ਨਾ, ਜਦੋਂ ਸਾਹਮਣੋ ਸਾਹਮਣੇ ਗੱਲਾਂ ਹੋਈਆਂ ਫਿਰ ਔਖਾ ਹੋਣਾ। ਸੋ ਭਗਤ ਕਬੀਰ ਸਾਹਿਬ ਜੀ ਦੇ 105 ਸ਼ਲੋਕ ਜਿਹੜੇ ਇੱਥੇ ਤੱਕ ਵਿਚਾਰੇ ਗਏ ਆ। ਸੋ ਕੱਲ ਨੂੰ ਆਪਾਂ 106 ਨੰਬਰ ਸ਼ਲੋਕ ਜਿਹੜਾ ਉੱਥੋਂ ਸ਼ੁਰੂ ਕਰਾਂਗੇ। ਭਗਤ ਕਬੀਰ ਸਾਹਿਬ ਜੀ ਸਾਨੂੰ ਬੜੇ ਸੁਚੱਜੇ ਢੰਗ ਦੇ ਨਾਲ ਸਮਝਾ ਰਹੇ ਆ। ਜਿੰਨੀ ਕੁ ਗੁਰੂ ਸਾਹਿਬ ਸੋਝੀ ਬਖਸ਼ਦੇ ਆ, ਓਨੀ ਕੁ ਉਸ ਸੋਝੀ ਦੇ ਮੁਤਾਬਕ ਆਪਾਂ ਭਗਤ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਵਿਚਾਰ ਕਰ ਰਹੇ ਹਾਂ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਕੱਲ ਨੂੰ ਫਿਰ ਆਪਾਂ ਇਸੇ ਤਰ੍ਹਾਂ ਜੁੜਨ ਦਾ ਯਤਨ ਕਰਾਂਗੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।